ਮੈਂ ਮੀਨੂ ਪਾਠਕ, ਇਨਰਵੀਲ ਕਲੱਬ ਗੁਰਾਇਆ ਦੀ ਪ੍ਰੈਜ਼ੀਡੈਂਟ। ਅੱਜ ਸਾਡੇ ਲਈ ਇੱਕ ਬਹੁਤ ਹੀ ਗੌਰਵ ਵਾਲੀ ਗੱਲ ਹੈ ਕਿ ਅਸੀਂ ਜਿਹੜਾ ਛੇ ਮਹੀਨੇ ਪਹਿਲਾਂ ਇੱਕ ਇਹ ਕੋਰਸ ਸਟਾਰਟ ਕੀਤਾ ਸੀ, ਫ੍ਰੀ ਸਿਲਾਈ ਕੋਰਸ, ਜਿਹੜੀਆਂ ਕਿ ਲੜਕੀਆਂ, ਨੀਡੀ ਲੜਕੀਆਂ ਲਈ ਸ਼ੁਰੂ ਕੀਤਾ ਸੀ, ਅੱਜ ਉਹ ਕੰਪਲੀਟ ਹੋ ਗਿਆ। ਅੱਜ ਉਹਨਾਂ ਨੂੰ ਅਸੀਂ ਉਹਨਾਂ ਨੇ ਇਹ ਕੋਰਸ ਕੰਪਲੀਟ ਕੀਤਾ ਤੇ ਅਸੀਂ ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਤੇ ਆਈਐਸਓ ਮਾਰਕਡ ਸਰਟੀਫਿਕੇਟ ਦਿੱਤਾ, ਜਿਹੜਾ ਕਿ ਉਹਨਾਂ ਲਈ ਆਉਣ ਵਾਲੇ ਸਮੇਂ ਲਈ, ਜੇ ਇਹਨੂੰ ਇਹ ਐਜ਼ ਅ ਵੋਕੇਸ਼ਨ ਵੀ ਕਰਨਗੀਆਂ, ਤਾਂ ਉਹਨਾਂ ਲਈ ਹੈਲਪ ਹੋਏਗਾ। ਜਿੱਦਾਂ ਕਿ ਸਾਡਾ ਕਲੱਬ ਹੈ, ਅਸੀਂ ਹਮੇਸ਼ਾ ਵੂਮਨ ਐਮਪਾਵਰਮੈਂਟ ਤੇ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਅਸੀਂ vocational courses specially to girls and needy ladies ਅਸੀਂ ਪ੍ਰੈਫਰ ਕਰਦੇ ਹਾਂ। ਸੋ ਉਹਦੇ ਵਿੱਚ ਆ ਕੇ ਸਾਨੂੰ ਇਹ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਆਪਣਾ ਇਹ ਪਹਿਲਾ ਬੈਚ ਕੰਪਲੀਟ ਕਰ ਲਿਆ ਹੈ। ਇਹਦੇ ਵਿੱਚ ਸਹਿਯੋਗ ਸਾਡੇ ਚੇਅਰਮੈਨ ਮਨਮੋਹਨ ਸੂਰੀ ਜੀ ਨੇ ਬਹੁਤ ਵੱਡਾ ਦਿੱਤਾ ਤੇ ਨਾਲ ਹੀ ਨਾਲ ਮੈਨੂੰ ਰੇਸ਼ਮ ਜੀ, ਜਿਹੜੇ ਕਿ ਜਲੰਧਰ ਕੋਆਰਡੀਨੇਟਰ ਨੇ ਭਾਈ ਘਨੱਈਆ ਜੀ ਕਲੱਬ ਦੇ, ਉਹਨਾਂ ਦੇ ਸਹਿਯੋਗ ਦੇ ਨਾਲ, ਉਸ ਸੁਸਾਇਟੀ ਦੇ ਸਹਿਯੋਗ ਦੇ ਨਾਲ ਅਸੀਂ ਇਹ ਆਪਣਾ ਕੋਰਸ ਪੂਰਾ ਕਰਨ ਜਾ ਰਹੇ ਹਾਂ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਇਹ ਅਸੀਂ ਜਿਹੜਾ ਇੱਕ ਬੀੜਾ ਉਠਾਇਆ ਸੀ, ਅੱਜ ਇਹ ਕੰਪਲੀਟ ਕਰਤਾ। ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਅਨਾਉਂਸ ਵੀ ਹੋਇਆ ਹੈ, ਨਾਲ ਨਾਲ ਸਾਡੇ ਕਾਉਂਸਲਰ ਰਿਸ਼ੂ ਕੌਸ਼ਲ ਜੀ ਨੇ ਵੀ ਇਹ ਦੱਸਿਆ ਕਿ ਉਹ ਬਿਊਟੀਸ਼ੀਅਨ ਦੇ ਕੋਰਸ ਵਿੱਚ ਸਾਡੀ ਪੂਰੀ ਸਪੋਰਟ ਕਰਨਗੇ। ਅਸੀਂ ਇਹ ਵੀ ਫ੍ਰੀ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਤੇ ਹੋਪ ਸੋ ਸਾਡਾ ਇਹ ਵੀ ਕੋਰਸ ਅੱਗੇ ਜਾਏਗਾ ਔਰ ਇਸ ਤਰ੍ਹਾਂ ਦੇ ਬਹੁਤ ਵਜੇ ਜਿਹੜੇ ਕਿ ਔਰਤਾਂ ਲਈ, ਨੀਡੀ ਲੇਡੀਜ਼ ਲਈ ਹੈ। ਸਾਡੇ ਗੁਰਾਇਆਂ ਵਿੱਚ ਅਸੀਂ ਕਲੱਬ ਆਪਣੇ ਕਾਉਂਸਲਰਸ ਰਿਸ਼ੂ ਕੌਸ਼ਲ ਜੀ, ਕੰਚਨ ਜੀ ਦੀ ਸਹਾਇਤਾ ਦੇ ਨਾਲ ਐਦਾਂ ਦੇ ਵਧੇਰੇ ਕੋਰਸ ਅਸੀਂ ਲੈ ਕੇ ਔਰ ਐਦਾਂ ਦੇ ਕੰਮ ਲੈ ਕੇ ਆਵਾਂਗੇ। ਤੇ I hope ਕਿ ਸਾਡਾ ਰ- ਇਹਦੇ ਵਿੱਚ ਸਾਡਾ ਪੂਰਾ ਯੋਗਦਾਨ ਰਹੇ। ਤੇ once again, congratulations to all.
Resham Kaur, Member of Inner Wheel Club Jalandhar Elite ਔਰ ਕੋਆਰਡੀਨੇਟਰ। ਸਾਡੇ ਭਾਈ ਘਨੱਈਆ ਜੀ ਵੱਲੋਂ ਜਿੰਨੇ ਵੀ ਪ੍ਰੋਜੈਕਟ ਚੱਲਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਮੈਂ ਕੋਆਰਡੀਨੇਟ ਕਰ ਰਹੀ ਹਾਂ। ਸੋ ਅੱਜ ਗੁਰਾਇਆਂ ਦੇ ਵਿੱਚ ਸਾਡਾ ਜਿਹੜਾ ਫਸਟ ਬੈਚ ਸੀਗਾ, ਫ੍ਰੀ ਸਿਲਾਈ ਸੈਂਟਰ ਜਿਹੜਾ ਚੱਲਦਾ ਸੀਗਾ, ਉਸ ਦਾ ਅੱਜ ਸਮਾਪਤੀ ਸਮਾਰੋਹ ਸੀ ਔਰ ਨਾਲ ਦੀ ਨਾਲ ਹੀ ਸਾਡਾ ਜਿਹੜੇ ਨਵਾਂ ਸੈਕੰਡ ਬੈਚ ਆ ਸਿਲਾਈ ਦਾ, ਉਹ ਵੀ ਸ਼ੁਰੂ ਹੋ ਗਿਆ। ਉਸ ਦੇ ਨਾਲ ਹੀ ਸਾਡਾ ਜਿਹੜਾ ਬਿਊਟੀ ਪਾਰਲਰ ਹੈ, ਉਸ ਦਾ ਵੀ ਜਿਹੜਾ ਕੋਰਸ ਹੈ, ਉਸ ਦੀ ਵੀ ਅੱਜ ਸ਼ੁਰੂਆਤ ਹੋ ਗਈ ਹੈ। ਸੋ ਮੈਂ ਆਪਣੇ ਵੱਲੋਂ ਭਾਈ ਘਨੱਈਆ ਜੀ ਕੇਅਰ ਸਰਵਿਸ ਵੈਲਫੇਅਰ ਸੁਸਾਇਟੀ ਔਰ ਮੀਨੂ ਪਾਠਕ ਜੀ, ਸਾਡੇ ਡਿਸਟ੍ਰਿਕਟ ਚੇਅਰਮੈਨ ਮਨਮੋਹਨ ਸੂਰੀ ਜੀ, ਸਾਡੇ ਸਿਲਾਈ ਟੀਚਰ ਜੋਤੀ ਜੀ ਔਰ ਸਾਡੇ ਵਿੱਚ ਕਾਉਂਸਲਰ ਕੰਚਨ ਜੀ ਤੇ ਰਿਤੂ ਰਿਸ਼ੂ ਕੌਸ਼ਲ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹ ਸਾਡੇ ਜਿਹੜੇ ਹੁਣ ਨਵੇਂ ਦੋ ਸੈਂਟਰ ਚੱਲਣੇ ਆ, ਉਹਨਾਂ ਦੇ ਵਿੱਚ ਇਹਨਾਂ ਦੋਨਾਂ ਹੀ ਕਾਉਂਸਲਰਾਂ ਦਾ ਮਤਲਬ ਵੀ ਬਹੁਤ ਜ਼ਿਆਦਾ ਸਹਿਯੋਗ ਹੈ, ਹੋਣ ਵਾਲਾ ਆ। ਸੋ ਮੈਂ ਆਪਣੇ ਵੱਲੋਂ ਸਾਰੇ ਹੀ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you very much.
ਮੈਂ ਡਿਸਟ੍ਰਿਕਟ ਚੇਅਰਮੈਨ ਮਨਮੋਹਨ ਸੂਰੀ, ਡਿਸਟ੍ਰਿਕਟ ਤਿੰਨ ਸੌ ਸੱਤ। ਅੱਜ ਅਸੀਂ ਆਪਣੇ ਗੁਰਾਇਆ ਇਨਰਵੀਲ ਕਲੱਬ ਗੁਰਾਇਆ ਨੇ ਇੱਕ ਛੇ ਮਹੀਨੇ ਪਹਿਲੇ ਇੱਕ ਪ੍ਰੋਜੈਕਟ ਸਟਾਰਟ ਕੀਤਾ ਸੀ ਵੋਕੇਸ਼ਨਲ ਟ੍ਰੇਨਿੰਗ ਦਾ, ਜਿਹਦੇ ਵਿੱਚ ਅਸੀਂ ਭਾਈ ਘਨੱਈਆ ਜੀ ਸੋਸਾਇਟੀ ਦੇ ਨਾਲ ਮਿਲ ਕੇ ਅਸੀਂ ਇਹ ਵਾਲਾ ਪ੍ਰੋਜੈਕਟ ਕੀਤਾ ਹੈ ਔਰ ਪੱਚੀ ਲੜਕੀਆਂ ਤੋਂ ਸਟਾਰਟ ਕੀਤਾ ਸੀ, ਮਗਰ ਸੋਲਾਂ ਲੜਕੀਆਂ ਅੱਜ ਪਾਸ ਹੋਈਆਂ, ਜਿਨ੍ਹਾਂ ਨੂੰ ਅੱਜ ਅਸੀਂ ਮਸ਼ੀਨਾਂ ਦੇ ਰਹੇ ਹਾਂ। ਤੇ ਇਹ ਵਾਲਾ ਪ੍ਰੋਜੈਕਟ ਸਾਡੇ ਅ, ਅ, ਸਾਡੀ ਜਿਹੜੀ ਇਨਰਵੀਲ ਕਲੱਬ ਗੁਰਾਇਆ ਦੀ ਪ੍ਰਧਾਨ ਹੈ ਮੀਨੂ ਪਾਠਕ, ਇਹਨਾਂ ਨੇ ਔਰ ਟੀਚਰ ਜੋਤੀ ਨੇ ਔਰ ਸਾਰੇ ਮੈਂਬਰਾਂ ਨੇ ਮਿਲ ਕੇ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਵਿੱਚ ਸਾਡਾ ਪੂਰਾ ਸਹਾਇਤਾ ਦਿੱਤਾ ਹੈ। ਤੇ ਅੱਜ ਅ, ਭਾਈ ਘਨੱਈਆ ਜੀ ਵੱਲੋਂ ਸਾਰੇ ਜਿਹੜੇ ਮੈਂਬਰਾਂ ਨੇ, ਉਹ ਅੱਜ ਆ ਕੇ ਅ ਸਾਡਾ ਇਹ ਵਾਲੇ ਪ੍ਰੋਜੈਕਟ ਵਿੱਚ ਸਾਰਿਆਂ ਨੂੰ ਮਸ਼ੀਨਾਂ ਦਿੱਤੀਆਂ ਔਰ ਸਾਰਿਆਂ ਦਾ ਕੰਮ ਦੇਖਿਆ ਕਿ ਅ, ਔਰ ਅ, ਮੈਂ ਬਹੁਤ ਹੀ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ। ਔਰ ਜਿਹੜੇ ਇਹਦੇ ਮੇਨ ਕੋਆਰਡੀਨੇਟਰ ਹੈਗੇ ਆ, ਜਿਹੜੇ ਕਿ ਜਲੰਧਰ ਐਲੀਟ ਕਲੱਬ ਦੇ ਨੇ, ਉਹ ਮਿਸਿਸ ਰੇਸ਼ਮ ਅ, ਕੌਰ ਜੀ, ਉਹਨਾਂ ਨੇ ਇਸ ਦੇ ਵਿੱਚ ਸਾਨੂੰ ਪੂਰਾ ਐਨਕਰੇਜ ਕੀਤਾ, ਮੋਟੀਵੇਟ ਕੀਤਾ ਤੇ ਅਸੀਂ ਇਹ ਵਾਲਾ ਪ੍ਰੋਜੈਕਟ ਅੱਜ ਕੰਪਲੀਟ ਕਰ ਪਾਏ ਹਾਂ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ। ਈਵਨ ਸਾਡੇ ਜਿਹੜੇ ਅੱਜ ਕਾਉਂਸਲਰ ਨੇ ਅ, ਗੁਰਾਇਆ ਦੇ, ਇਹ ਰੇਸ਼ੂ ਜੀ ਤੇ ਕੰਚਨ ਜੀ, ਇਹ ਵੀ ਸਾਡੇ ਨਾਲ ਅੱਜ ਜੁੜੇ ਨੇ ਤੇ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ। ਤੇ ਮੋਟੀਵੇਟ ਕਰਨਾ, ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਅੱਜ ਇਹ ਖੁਸ਼ਖਬਰੀ ਹੈ ਕਿ ਅਸੀਂ ਨਾਲ ਦੀ ਨਾਲ ਹੀ ਦੋ ਟ੍ਰੇਨਿੰਗ ਸੈਂਟਰਸ ਹੋਰ ਸਟਾਰਟ ਕਰ ਰਹੇ ਹਾਂ, ਅ, ਇੱਕ ਸਿਲਾਈ ਦਾ ਤੇ ਇੱਕ ਬਿਊਟੀ ਦਾ, ਜਿਹਦੇ ਵਿੱਚ ਸਾਡੇ ਹੀ ਮੈਂਬਰਾਂ ਇਨਰਵੀਲ ਕਲੱਬ ਗੁਰਾਇਆ ਦੇ ਇਹਨਾਂ ਨੇ ਅਮ, ਕੀਤਾ ਹੈ ਕਿ ਵੀ ਅਸੀਂ ਬੀੜਾ ਉਠਾਇਆ ਕਿ ਅਸੀਂ ਇਹ ਵਾਲਾ ਪ੍ਰੋਜੈਕਟ ਚਲਾਵਾਂਗੇ ਔਰ ਬੱਚਿਆਂ ਨੂੰ ਸਿਖਾਵਾਂਗੇ। Thank you.